ਸ਼ਹੀਦ ਭਗਤ ਸਿੰਘ ਜੀ ਦੇ ਨਗਰ ਖੜਕੜ ਕਲਾ ਦੇ ਵਿੱਚ ਕੈਵਲਰੈਂਟ ਮੰਤਰੀ ਅਨਮੋਲ ਗਗਨਮਾਨ ਜੀ ਦਾ ਡਿਪਟੀ ਕਮਿਸ਼ਨਰ ਨਵਜੋਤ ਪਾਲ ਸਿੰਘ ਰੰਦਾਵਾ ਅਤੇ ਐਸਐਸਪੀ ਡਾਕਟਰ ਮਹਿਤਾਵ ਸਿੰਘ ਜੀ ਨੇ ਬੁੱਕਾ ਅਦੇਕੇ ਜਿਉ 78ਵੇਂ ਸਤੰਤਰਤਾ ਦਿਵਸ ਸਮਰੋਹ ਦੇ ਮੌਕੇ ਤੇ ਝੰਡਾ ਲਹਿਰਾਉਣ ਦੇ ਲਈ ਅਨਮੋਲ ਗਗਨਮਾਨ ਜੀ ਪਹੁੰਚੇ ਕੈਬਨਟ ਮੰਤਰੀ ਅਨਮੋਲ ਗਗਨਮਾਨ ਜੀ ਨੇ ਸਮਾਰਕਾਂ ਅਤੇ ਸ਼ਰਦਾ ਦੇ ਫੁੱਲ ਕੀਤੇ ਅਰਪਣ ਸਰਦਾਰ ਕਿਸ਼ਨ ਸਿੰਘ ਜੀ ਸਰਦਾਰ ਅਜੀਤ ਸਿੰਘ ਜੀ ਸਰਦਾਰ ਸਵਰਨ ਸਿੰਘ ਜੀ ਦੀਆਂ ਸਮਾਰਕਾਂ ਦੇ ਉੱਪਰ ਫੁੱਲ ਅਰਪਣ ਕਰਨ ਅਪ੍ਰਾਂਤ ਦੇ ਆਜਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾ ਤੇ ਸ਼ਰਦਾ ਦੇ ਫੁੱਲ ਅਰਪਣ ਕਰਨ ਦੇ ਲਈ ਪੰਜਾਬ ਦੇ ਕੈਬਨਟ ਮੰਤਰੀ ਸ਼੍ਰੀਮਤੀ ਅਨਮੋਲ ਗगनਮਾਨ ਜੀ 15 ਅਗਸਤ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਜੀ ਦੀ ਧਰਤੀ ਤੇ ਫੁੱਲ ਅਰਪਣ ਕਰਨ ਦੇ ਲਈ ਜਾਂਦੇ ਹੋਏ ਉਹਨਾਂ ਦੇ ਨਾਲ ਡੀਸੀ ਸਹਿਬਾਨ ਏਡੀਸੀ ਸਹਿਬਾਨ ਐਸਐਸਪੀ ਸਹਿਬਾਨ ਫੁੱਲ ਮਾਲਾ ਅਰਪਣ ਕਰਦੇ ਹੋਏ ਕੈਬਨਟ ਮੰਤਰੀ ਸ਼੍ਰੀਮਤੀ ਅਨਮੋਲ ਗਗਨਮਾਨ ਜੀ ਉਹਨਾਂ ਦੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨਵਜੋਤ ਪਾਲ ਸਿੰਘ ਰੰਦਾਵਾ ਉਹਨਾਂ ਦੇ ਨਾਲ ਮਾਨਯੋਗ ਐਸਐਸਪੀ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਏਡੀਸੀ ਵਿਕਾਸ ਭਗਤ ਸਿੰਘ ਜੀ ਦੀ ਪ੍ਰੇਤਮਾ ਤੇ ਫੁੱਲ ਅਰਪਣ ਫੁੱਲਾਂ ਫੁੱਲ ਮਾਲਾਾਂ ਮਾ ਅਰਪਣ ਕਰਦੇ ਹੋਏ ਭਗਤ ਸਿੰਘ ਜੀ ਦੀ ਪ੍ਰੇਤਮਾ ਨੂੰ ਸਲੂਟ ਕਰਦੇ ਹੋਏ 15 ਅਗਸਤ ਤੇ ਪਹੁੰਚਣ ਤੇ ਕੈਬਨਟ ਮੰਤਰੀ ਪੰਜਾਬ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਯਾਦ ਕਰਦੇ ਪੈਨੇ ਬੁੱਧ ਦੇ ਸਾਹਮਣੇ ਖੜ ਕੇ ਉਸ ਸਮੇਂ ਨੂੰ ਪ੍ਰਿਤਮਾਂ ਦੇ ਦਿਵਾਲੀ ਪ੍ਰਕਰਮਾ ਕਰਨ ਉਪਰੰਤ ਦੋਨੋਂ ਹੱਥ ਜੋੜ ਕੇ ਕਿਤਾ ਸਲੂਟ ਕੈਬਨਟ ਮੰਤਰੀ ਅਨਮੋਲ ਗਗਨਮਾਨ ਨੇ ਖੜਕੜਾ ਖੜਕੜਕ ਕਲਾ ਵਿਖੇ ਸਿੱਖ Empire ਪ੍ਰਦਰਸ਼ਨੀ ਦਾ ਵੀ ਉਦਘਾਟਨ ਕੀਤਾ ਮੇਰੀ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਪੰਜਾਬ ਦੇ ਵਸਨੀਕਾਂ ਨੂੰ 15 ਅਗਸਤ ਦੇ ਦਿਨ ਸੋ ਤੇ ਬਹੁਤ ਸਾਰੀਆਂ ਮੁਬਾਰਕਾਂ ਨੇ ਇਹ ਮੇਰਾ ਧੰਨ ਭਾਗ ਹੈ ਕਿ ਜਿਹੜੀ ਮੇਰੀ ਜ਼ਿੰਮੇਵਾਰੀ ਹੈ ਉਹ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿਹੜੀ ਖਾਨ ਉੱਪਰ ਲੱਗੀ ਹੋਈ ਅੱਜ ਅਸੀਂ ਉਹਨਾਂ ਦੇ ਮਿਊਜ਼ੀਅਮ 'ਚ ਖੜੇ ਹਾਂ ਇੱਥੇ ਤਿਰੰਗਾ ਲਹਿਰਾਉਣ ਦੀ ਮੇਰੀ ਜ਼ਿੰਮੇਵਾਰੀ ਹੈ ਮੇਰੀ ਬੜੀ ਖੁਸ਼ੀਨਸੀਬੀ ਹੈ ਕਿ ਜਿਨ੍ਹਾਂ ਦੀ ਬਦੌਲਤ ਜਿਹੜੇ ਦੇਸ਼ ਦੇ ਹੀਰੋ ਨੇ ਤੇ ਅੱਜ ਉੱਥੇ ਆ ਕੇ ਮੈਨੂੰ ਜਿਹੜਾ ਝੰਡਾ ਲਹਿਰਾਉਣ ਦਾ ਇਥੋਂ ਦੀ ਮੈਂ ਇੰਚਾਰਜ ਵੀ ਹੈਗੀ ਹਾਂ ਜੀ ਸੋ ਸਾਰਿਆਂ ਨੂੰ ਨਵਾਂ ਸ਼ਹਿਰ ਦੇ ਇਸ ਕ੍ਰਾਂਤੀਕਾਰੀ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ 15 ਅਗਸਤ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਮੈਡਮ ਟੂਰਿਜ਼ਮ ਬਾਰੇ ਉਹ ਹਫ਼ਤੇ ਗੱਲ ਕੀਤੀ ਸੀ ਉਹ ਕਦੋਂ ਸ਼ੁਰੂ ਹੋ ਰਿਹਾ ਕਿਉਂਕਿ ਬਹੁਤ ਸਾਰੇ ਲੋਕ ਅਸੀਂ ਇੱਥੇ ਜੀ ਹੈਰੀਟੇਜ ਸਟਰੀਟ ਆ ਜਿਹੜੀ ਉਹਦਾ ਬਹੁਤ ਜਲਦੀ ਕੰਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ ਪਿੱਛੇ ਜਿਹੜਾ ਮਿਊਜ਼ੀਅਮ ਆ ਉਹਦਾ ਕੰਮ ਮੁਕੰਮਲ ਕਰਕੇ ਇਹਦਾ ਸੰਪੰਨ ਕੀਤਾ ਕੁਝ ਇੱਥੇ ਥੋੜੇ ਬਹੁਤ ਅਰੇਂਜਮੈਂਟਸ ਹੋਰ ਕਰਨ ਵਾਲੇ ਨੇ ਉਹਨੂੰ ਅਸੀਂ ਅਰੇਂਜਮੈਂਟਸ ਕਰਦੇ ਪਏ ਆ ਮਿਊਜ਼ੀਅਮ ਦਾ ਕੰਮ ਮੁਕੰਮਲ ਹੋਇਆ ਭਗਤ ਸਿੰਘ ਜੀ ਦੇ ਉਹਦੇ ਉਹਨਾਂ ਦੇ ਪਿੰਡ ਤੇ ਉਹਨਾਂ ਇੱਥੇ ਤੱਕ ਜਿਹੜੀ ਅਸੀਂ ਇੱਕ ਹੈਰੀਟੇਜ ਸਟਰੀਟ ਬਣਾ ਰਹੇ ਉਹਦਾ ਕੰਮ ਜਿਹੜਾ ਉਹ ਜਲਦੀ ਸ਼ੁਰੂ ਹੋ ਇਹ ਦੋਸਤ ਨੰਬਰ ਤੋਂ ਅਗਲਾ ਸੈਸ਼ਨ ਸ਼ੁਰੂ ਹੋ ਰਿਹਾ ਉਹ ਇਸ ਖਾਸ ਕੀ ਮੁੱਦੇ ਰਾਹੀਂ ਕਿਉਂ ਲੋਕਾਂ ਦੇ ਮੁੱਦੇ ਜੀ ਪੰਜਾਬ ਦੇ ਲੋਕਾਂ ਦੇ ਮੁੱਦੇ ਨੇ ਉਹਦੇ ਚ ਸਾਰੇ ਜਿਹੜੇ ਰੱਖੇ ਜਾਣਗੇ ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ ਸਾਰਿਆਂ ਦੀ ਜਿਹੜੀ ਆਵਾਜ਼ ਹੈ ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ ਸੋ ਮੁੱਖ ਮੰਤਰੀ ਸਾਹਿਬ ਸਮੇਂ ਸਮੇਂ ਸਿਰ ਜਿਹੜੇ ਸੈਸ਼ਨ ਲਗਦੇ ਰਹਿੰਦੇ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਝ ਪਾਸ ਕੀਤੇ ਜਾ ਸਕਣ ਲੋਕ ਲਈ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਸਵਾਰਥੀ ਕਦੋਂ ਸ਼ੁਰੂ ਹੋਗਾ ਅਗਲੀ ਗਰੰਟੀ ਇਹ ਹੀ ਹੋਣੀ ਹੈ ਜਲਦੀ ਆਉਣੀ ਹੈ ਜਿੰਨੀਆਂ ਵੀ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ ਉਹਨਾਂ ਨੂੰ ਸਾਰੇ ਇੱਕ ਇੱਕ ਕਰਕੇ ਪੂਰਾ ਕਰਦੇ ਪਾਉਣੇ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ